ਮੈਨੂੰ ਲੱਗ ਨਹੀਂ ਰਿਹਾ ਮੈਂ Mumbai ਆਇਆ, ਉਧਰੋਂ ਵੜਿਆ ਤਾਂ ਸਰਦਾਰ ਵੀਰ ਬੈਠੇ ਸਾਡੇ, ਇੱਧਰ ਵੇਖਣ ਡਿਆ ਤਾਂ। ਸੋ ਸਾਰੇ ਪੱਗਾਂ ਵਾਲੇ ਭਰਾ ਆਏ ਆ, ਮੈਂ thank you ਕਰਦਾ ਤੁਹਾਡਾ, ਧੰਨਵਾਦ ਕਰਦਾ ਬਹੁਤ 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 ਪਿਆਰ। I hope ਤੁਹਾਨੂੰ ਟ੍ਰੇਲਰ ਅੱਛਾ, ਆਪਕੋ ਟ੍ਰੇਲਰ ਅੱਛਾ ਲੱਗਾ। ਸੋ ਅਜੇ ਆਦਤ ਨਹੀਂ, ਹੌਲੀ ਹੌਲੀ ਹਿੰਦੀ ਦੀ ਆਦਤ ਪੈ ਜੂਗੀ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੀ ਆਇਆਂ ਨੂੰ ਸਾਰਿਆਂ ਨੂੰ। ਮੈਨੂੰ ਲੱਗ ਨਹੀਂ ਰਿਹਾ ਮੈਂ Mumbai ਆਇਆ, ਉਧਰੋਂ ਵੜਿਆ ਤਾਂ ਸਰਦਾਰ ਵੀਰ ਬੈਠੇ ਸਾਡੇ, ਇੱਧਰ ਵੇਖਣ ਡਿਆ ਤਾਂ। ਸੋ ਸਾਰੇ ਪੱਗਾਂ ਵਾਲੇ ਭਰਾ ਆਏ ਆ, ਮੈਂ thank you ਕਰਦਾ ਤੁਹਾਡਾ, ਧੰਨਵਾਦ ਕਰਦਾ ਬਹੁਤ ਬਹੁਤ। ਸੋ ਗਾਇਜ਼, ਆਪ ਸਬਕੋ welcome. तो बहुत बहुत प्यार। I hope ਤੁਹਾਨੂੰ ਟ੍ਰੇਲਰ ਅੱਛਾ, ਆਪਕੋ ਟ੍ਰੇਲਰ ਅੱਛਾ ਲੱਗਾ। ਸੋ ਅਜੇ ਆਦਤ ਨਹੀਂ, ਹੌਲੀ ਹੌਲੀ ਹਿੰਦੀ ਦੀ ਆਦਤ ਪੈ ਜੂਗੀ। ਸੋ ਜਦੋਂ ਨੈਕਸਟ ਅਸੀਂ ਆਲਮੋਸਟ ਮਹੀਨੇ ਤੱਕ ਆਵਾਂਗੇ, एक महीने के बाद आएंगे, तब जो हमारी हिंदी फिल्म है उसका ट्रेलर रिलीज करेंगे। So I talk in proper Hindi, okay guys? So obviously ਮੈਂ ਪੱਗ ਬੰਨ੍ਹਦਾ ਤਾਂ ਮੈਂ ਥੋੜੀ ਜਿਹੀ ਅਗਰ ਪੰਜਾਬੀ ਮਿਕਸ ਵੀ ਹੁੰਦੀ ਹੈ ਤਾਂ I hope ਤੁਸੀਂ ਮੈਨੂੰ ਮਾਫ ਕਰ ਦੋਗੇ, ਠੀਕ ਹੈ? ਬਹੁਤ ਬਹੁਤ ਪਿਆਰ, ਜਿਉਂਦੇ ਰਹੋ। ਤੇ ਮਿਕਸ ਮੈਚ ਕਰ ਲੈਂਦੇ ਭਾਜੀ, ਤੁਸੀਂ ਆਏ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਲੱਗਣਾ। ਸੋ ਗਾਇਜ਼, ਬਹੁਤ ਜ਼ਿਆਦਾ ਵਧੀਆ ਲੱਗਦਾ। ਰਾਈਟ ਹੈਂਡ ਸਾਈਡ ਰਾਕੇਸ਼ ਧਵਨ ਸਾਹਿਬ ਬੈਠੇ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਫਿਲਮ ਲਿਖੀ ਹੈ, ਫਿਲਮ ਡਾਇਰੈਕਟ ਕੀਤੀ ਹੈ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਤੁਸੀਂ ਓਵਰਆਲ ਜਦੋਂ ਫਿਲਮ ਦੇਖੋਗੇ, definitely you will love the film. And ਉਸ ਤੋਂ ਬਾਅਦ ਚ ਵਨ ਮੈਨ ਆਰਮੀ, ਜਿਨ੍ਹਾਂ ਨੇ ਇਹ ਫਿਲਮ ਬਣਾਈ ਆ, ਤੇ ਇਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਪਵਨ ਭਾਈ ਦੇ ਨਾਂ ਤੇ। ਇਕੱਲਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਪਤਾ ਤਾਂ ਲੱਗੇ, ਅੱਛਾ ਆਹ ਪਵਨ ਆ, ਅਮਨ, ਓਕੇ, ਪਤਾ ਨਹੀਂ ਲੱਗਦਾ, ਕਨਫਿਊਜ਼ਨ ਹੋ ਜਾਂਦੀ ਹੈ। ਇਹ ਪਵਨ ਗਿੱਲ ਨਾਲ ਅਮਨ ਗਿੱਲ, ਇਹ ਸਾਡੇ ਭਰਾ, ਸਾਡੀ ਫਿਲਮ ਦੇ ਪ੍ਰੋਡਿਊਸਰਸ ਨੇ। ਤੇ left hand side one and only Sonam Bajwa, please ਇੱਕ ਵਾਰੀ ਜ਼ੋਰਦਾਰ ਤਾੜੀਆਂ। ਨਹੀਂ ਨਹੀਂ, ਇਹ ਸੀਟੀਆਂ ਤੇ ਮੈਂ ਕਹੀਆਂ ਹੀ ਨਹੀਂ, ਆਵਾਜ਼ਾਂ ਆਉਂਦੀਆਂ। ਤੇ ਨਾਲ ਸਾਡੇ ਲਿਵਿੰਗ ਲੈਜੈਂਡ ਨੇ ਦੋ, ਇੱਕ ਹਰਿਆਣੇ ਤੋਂ ਤੇ ਇੱਕ ਪੰਜਾਬ ਤੋਂ, ਜ਼ੋਰਦਾਰ ਤਾੜੀਆਂ ਯਸ਼ ਜੀ ਲਈ ਤੇ ਯੋਗਰਾਜ।